ਹਾਂਜੀ, ਅੱਜ ਅਸੀਂ ਸੰਗਰੂਰ ਪਹੁੰਚੇ ਜੀ।
ਸਿਰਫ ਇਸ ਚੀਜ਼ ਦੇ ਉੱਤੇ ਪੁਰਾਣੀ ਪੈਨਸ਼ਨ ਅਤੇ ਨਵੀਂ ਪੈਨਸ਼ਨ ਦੇ ਵਿੱਚ ਫਰਕ ਕੀ ਆ?
ਪੁਰਾਣੀ ਪੈਨਸ਼ਨ ਦੇ ਮੁੱਦੇ ਤੇ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਅੱਜ ਘਿਰਾਓ ਕਰਨ ਦਾ ਪ੍ਰੋਗਰਾਮ ਦਿੱਤਾ ਸੀ ਤੇ ਪੂਰੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਅੱਜ ਮੁਲਾਜ਼ਮ ਇੱਥੇ ਪਹੁੰਚੇ ਹੋਏ ਨੇ।
ਨਵੀਂ ਪੈਨਸ਼ਨ ਸਕੀਮ ਆ, ਸਾਡੇ ਉੱਪਰ ਇੱਕ ਸਿਰਫ
ਸਾਡਾ ਜਿਹੜਾ ਇਹ ਮੁੱਦਾ ਬਹੁਤ ਪਿਛਲੇ ਲੰਬੇ ਸਮੇਂ ਤੋਂ ਲਟਕ ਰਿਹਾ ਸੀ, ਪਰ ਪਿਛਲੇ ਦੋ ਸਾਲ ਤੋਂ ਇਹਨਾਂ ਨੇ ਨੋਟੀਫਿਕੇਸ਼ਨ ਅਧੂਰਾ ਨੋਟੀਫਿਕੇਸ਼ਨ ਜਾਰੀ ਕਰਤਾ।
ਆਰਡੀਨੈਂਸ ਜਾਰੀ ਕਰਕੇ ਲਾਗੂ ਕਰਤੀ। ਉਸ ਆਰਡੀਨੈਂਸ ਦੇ ਬੇਸ ਦੇ ਉੱਪਰ ਸਾਰੀਆਂ ਸਰਕਾਰਾਂ ਨੇ, ਸਟੇਟ ਦੀਆਂ ਨੇ ਇਹਨੂੰ ਲਾਗੂ ਕੀਤਾ, ਭਾਵੇਂ ਉਹਨਾਂ 'ਚ ਕਈ ਪ੍ਰਕਾਰ ਦੇ ਮਤਭੇਦ ਹੁੰਦੇ ਆ, ਪਰ ਇਸ ਇਸ ਨਵੀਂ ਪੈਨਸ਼ਨ ਸਕੀਮ ਨੂੰ ਲਾਗੂ ਕਰਨ ਲੱਗੇ ਉਹਨਾਂ ਨੇ ਆਪਣੇ ਮਤਭੇਦ ਭੁਲਾਏ ਅਤੇ ਸਾਰਿਆਂ ਸਟੇਟਾਂ ਨੇ ਇਹਨੂੰ ਲਾਗੂ ਕਰਤਾ।
ਉਹਨੂੰ ਇੰਪਲੀਮੈਂਟ ਕਰਾਉਣ ਦੇ ਲਈ ਅੱਜ ਅਸੀਂ ਇੱਕ ਸੂਬਾ ਪੱਧਰੀ ਰੈਲੀ ਹੈ ਜਿਹੜੀ ਸਰਮੌਰ ਜਥੇਬੰਦੀਆਂ ਤਿੰਨ ਜਿਹੜੀਆਂ ਇਸ ਟਾਈਮ ਪੁਰਾਣੀ ਪੈਨਸ਼ਨ ਦੇ ਮੁੱਦੇ ਤੇ ਲੜ ਰਹੀਆਂ ਨੇ, ਉਹਨਾਂ ਨੇ ਇਕੱਠਿਆਂ ਹੋ ਕੇ ਇੱਥੇ ਸੰਗਰੂਰ ਵਿਖੇ ਉਲੀਕੀ ਸੀ। ਭਰਵਾਂ ਇਕੱਠ ਆ ਜਿਹੜਾ ਪੰਜਾਬ ਦੇ ਸਾਰੇ ਮੁਲਾਜ਼ਮਾਂ ਦਾ ਇੱਥੇ ਹੋਇਆ ਤੇ ਇਸ ਮੰਗ ਨੂੰ ਲੈ ਕੇ ਹੁਣ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਤੁਹਾਨੂੰ ਤਿੱਖੇ ਜਿਹੜੇ ਐਕਸ਼ਨ ਨੇ ਉਹ ਦਿਖਾਈ ਦੇਣਗੇ ਜੀ, ਜਦ ਤੱਕ ਸਾਡੀ ਇਹ ਪੁਰਾਣੀ ਪੈਨਸ਼ਨ ਦੀ ਮੰਗ ਆ ਜਿਹੜੀ ਲਾਗੂ ਨਹੀਂ ਕੀਤੀ ਜਾਂਦੀ।
ਸਾਥੀਓ, ਪੁਰਾਣੀ ਪੈਨਸ਼ਨ ਬਹਾਲ ਕਰਾਉਣ ਲਈ ਤੁਸੀਂ ਵੱਡੀ ਗਿਣਤੀ 'ਚ ਇਕੱਤਰ ਹੋਏ ਹੋ। ਸਟੇਟ ਸੈਕਟਰੀ ਜੀ ਨੇ ਮੈਨੂੰ ਇਸ਼ਾਰਾ ਕੀਤਾ, ਸਾਨੂੰ ਇੱਕ ਸਵਾਲ ਜ਼ਰੂਰ ਕੀਤਾ ਜਾਂਦਾ ਹੁੰਦਾ ਹੈ ਜੇ ਪੁਰਾਣੀ ਪੈਨਸ਼ਨ ਬਹਾਲ ਕਰਾਉਣੀ ਹੈ ਤੇ NPS ਕਰਾਉਣੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।